ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸਾਥੀਓ, ਦਸੂਹੇ ਹਲਕੇ ਦੇ ਵਿੱਚ ਕਾਫੀ ਚਿਰ ਤੋਂ ਇੱਕ ਮਸਲਾ ਜਿਹੜਾ ਚੱਲ ਰਿਹਾ ਸੀਗਾ। ਥਾਣਾ ਦਸੂਹਾ ਦੇ ਨਾਲ ਹੀ ਕੰਪਲੈਕਸ ਬਣਦਾ, ਉੱਥੇ ਸ੍ਰੀ ਗੁਰੂ ਰਵਿਦਾਸ ਭਵਨ ਜਿਹੜਾ ਆ, 108 ਸੰਤ ਨਿਰੰਜਨ ਦਾਸ ਮਹਾਰਾਜ ਜੀ ਗੱਦੀ ਨਸ਼ੀਨ ਡੇਰਾ ਸੱਚਖੰਡ ਬੱਲਾ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਚਰਨ ਕਮਲਾਂ ਦੇ ਅਧੀਨ ਸਾਰੀ ਸੰਗਤ ਨੇ, ਰਵਿਦਾਸੀਆ ਸਮਾਜ ਨੇ ਸ੍ਰੀ ਗੁਰੂ ਰਵਿਦਾਸ ਭਵਨ ਦੀ ਉਸਾਰੀ ਕੀਤੀ ਅਤੇ ਉਗਰਾਹੀ ਕੀਤੀ ਅਤੇ ਬਹੁਤ ਸੁੰਦਰ ਜਿਹੜੀ ਇਮਾਰਤ ਆ, ਉੱਥੇ ਨੀਂਹ ਪੱਥਰ ਵੀ ਜਿਹੜਾ ਆ ਮਹਾਰਾਜ ਦਾ ਜਿਹੜਾ ਨਾਮ ਦਾ ਜਿਹੜਾ ਲਿਖਿਆ ਗਿਆ ਆ। ਸੋ ਉਸ ਤੋਂ ਬਾਅਦ ਉਹ ਬਿਲਡਿੰਗ ਤੋਂ ਪੂਰੀ ਤਰ੍ਹਾਂ ਜਦੋਂ ਬਣਨ ਤੋਂ ਬਾਅਦ ਜਿਹੜੇ ਉੱਥੇ ਦੇ ਰਤਨ ਚੰਦ ਸੀ, ਰਤਨ ਚੰਦ ਨੇ ਜਿਹੜੀ ਉਹਦੀ ਜਗ੍ਹਾ ਸੀਗੀ ਲੋਕਾਂ ਨੇ ਖਰੀਦ ਕੇ ਦਿੱਤੀ, ਉਹ ਗੁਰੂ ਰਵਿਦਾਸ ਮਹਾਰਾਜ ਦੇ ਨਾਮ ਤੇ ਹੈਗੀ ਆ। ਉਹਨਾਂ ਨੂੰ ਟੇਕ ਕੇਅਰ ਕਰਨ ਵਾਸਤੇ ਜਿਹੜਾ ਉਹ ਰਤਨ ਚੰਦ ਨੂੰ ਅੱਗੇ ਕੀਤਾ ਸੀ। ਕਰਨ ਦਾ ਮਤਲਬ ਇਹ ਹੁੰਦਾ ਵੀ ਬੰਦਾ ਜਿਹੜਾ ਰਵਿਦਾਸੀਆ ਸਮਾਜ ਨੂੰ ਸਮਰਪਿਤ ਸੀ। ਪਰ ਇੱਕ ਮਸਲਾ ਜਦੋਂ ਉੱਠਿਆ ਸੀਗਾ ਗੁਰੂ ਰਵਿਦਾਸ ਭਵਨ ਦੇ ਸੜਕ ਦੀ ਉਸਾਰੀ ਵਾਸਤੇ ਤੇ ਇੰਟਰਲੌਕ ਲੱਗਣ ਨਹੀਂ ਦਿੰਦੇ ਸੀ ਕੰਪਲੈਕਸ ਵਾਲੇ, ਉਹਨਾਂ ਨੇ ਸਟੇ ਵੀ ਲੈ ਕੇ ਆਂਦੀ ਸੀ। ਤੇ ਉੱਥੇ ਦੇ ਡੀਐਸਪੀ ਮਨੀਸ਼ ਕੁਮਾਰ ਜੀ ਉਸ ਟਾਈਮ ਸੀਗੇ, ਜਿਹੜੇ ਹੁਣ ਵਿਜੀਲੈਂਸ ਵਿੱਚ ਲੱਗੇ ਆ, ਉਸ ਟਾਈਮ ਡੀਐਸਪੀ ਦਸੂਹਾ ਸੀਗੇ। ਉਹਨਾਂ ਨੂੰ ਜਦੋਂ ਗੁਰੂ ਰਵਿਦਾਸ ਟਾਇਗਰ ਫੋਰਸ ਸਾਰੇ ਸਾਥੀ ਅਸੀਂ ਖੁਦ ਗਏ ਤਾਂ ਜਾਣ ਤੋਂ ਬਾਅਦ ਉਹ ਸੜਕ ਦੀ ਉਸਾਰੀ ਆਪਣੀ ਦੇਖ ਰੇਖ ਦੇ ਵਿੱਚ ਜਿਹੜੀ ਆ ਇੰਟਰਲੌਕ ਸਾਰੀ ਟਾਇਲ ਜਿਹੜੀ ਆ ਉਹ ਲਵਾਈ ਗਈ। ਲਾਉਣ ਤੋਂ ਬਾਅਦ ਭਵਨ ਦੇ ਅੰਦਰ ਜਿਹੜਾ ਆ ਉਹ ਕੱਲਾ ਜਿਹੜਾ ਰਵਿਦਾਸ ਭਵਨ ਦੇ ਪੱਥਰ ਜਿਹੜੇ ਲਿਖੇ ਸੀ, ਜਿਨ੍ਹਾਂ ਨੇ ਪੈਸੇ ਦਾਨ ਦਿੱਤੇ ਸੀ, ਰਤਨ ਚੰਦ ਅਤੇ ਉਹਨਾਂ ਦੀ ਸਮੁੱਚੀ ਟੀਮ ਸਾਰਿਆਂ ਨੂੰ ਕਿਹਾ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਅਤੇ ਗੁਰੂ ਰਵਿਦਾਸ ਮਹਾਰਾਜ ਦੀ ਕਸਮ ਖਾਧੀ ਸੀ ਵੀ ਅਸੀਂ ਚੰਦ ਦਿਨਾਂ ਤੱਕ, ਕੁਝ ਸਮੇਂ ਬਾਅਦ ਇਹ ਜਿਹੜੀ ਪੱਥਰ ਆ ਉਹਨੂੰ ਹਟਾ ਕੇ ਨਵੇਂ ਜਿਹੜੇ ਆ ਸ੍ਰੀ ਗੁਰੂ ਰਵਿਦਾਸ ਭਵਨ ਦੇ ਨਾਂ ਦੇ ਉੱਪਰ ਲਾ ਦੇਵਾਂਗੇ। ਜਦੋਂ ਤੁਸੀਂ ਬਾਹਰਲਾ ਪੱਥਰ ਦੇਖਦੇ ਆ ਤੇ ਸ੍ਰੀ ਗੁਰੂ ਰਵਿਦਾਸ ਭਵਨ ਲਿਖਿਆ, ਜਦੋਂ ਅੰਦਰ ਜਾਂਦੇ ਆ ਤਾਂ ਅੰਦਰ ਜਿਹੜੇ ਛੋਟੇ ਛੋਟੇ ਪੱਥਰ ਆ ਪਿੱਲਰਾਂ ਦੇ ਉੱਪਰ ਲੱਗਿਆ, ਉਹ ਰਵਿਦਾਸ ਭਵਨ ਦੇ ਨਾਂ ਦੇ ਉੱਪਰ ਲਿਖਿਆ। ਇਹਨੂੰ ਬਾਰ-ਬਾਰ ਕਹਿਣ ਤੋਂ ਬਾਅਦ ਵੀ ਇਹਨੇ ਪੱਥਰ ਜਿਹੜੇ ਉਹ ਚੇਂਜ ਨਹੀਂ ਕੀਤੇ। ਤੇ ਇਹਨੇ ਜਦੋਂ ਸਾਡੇ ਸਾਥੀ ਉੱਥੇ ਪਹੁੰਚੇ ਤਾਂ ਇਹਨੇ ਕਿਹਾ ਵੀ ਕਿਹੜਾ ਰਵਿਦਾਸ, ਮੈਂ ਕਿਸੇ ਨੂੰ ਨਹੀਂ ਮੰਨਦਾ, ਮੈਂ ਜਿਹੜੀ ਪੂਰੀ ਦੋ ਮੰਜ਼ਲੀ ਬਿਲਡਿੰਗ ਆ ਉਹ ਬਾਬਾ ਗੁਰੂ ਰਵਿਦਾਸ ਮਹਾਰਾਜ ਦਾ ਨਾਂ ਹਟਾ ਕੇ, ਸਾਰੇ ਪੱਥਰ ਹਟਾ ਕੇ ਇੱਥੇ ਜਿਹੜਾ ਕਿਸੇ ਹੋਰ ਦਾ ਨਾਂ ਲੈ ਕੇ ਮੈਂ ਆਪਣੇ ਅਧੀਨ ਲਵਾਂਗਾ। ਸੋ ਅਸੀਂ ਜਿਹੜਾ ਐਸਡੀਐਮ ਦਸੂਹੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ, ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਵੀ ਕਾਰਵਾਈ ਕੀਤੀ ਜਾਊਗੀ, ਪਰ ਉਹ ਕਾਰਵਾਈ ਨਹੀਂ ਹੋਈ। ਉਸ ਤੋਂ ਬਾਅਦ ਜਿਹੜਾ ਪੱਥਰ ਅੰਦਰ ਲੱਗਾ ਆ ਗੁਰੂ ਰਵਿਦਾਸ ਮਹਾਰਾਜ ਦਾ, ਉਹ ਵੀ ਇਹਨੇ ਜਿਹੜਾ ਤੋੜ ਕੇ ਖੁਰਦ-ਬੁਰਦ ਕੀਤਾ ਗਿਆ। ਉਸ ਦੀ ਬਰਾਮਦਗੀ ਵੀ ਅਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਨਹੀਂ ਕੀਤੀ। ਤੋਂ ਉਸ ਤੋਂ ਬਾਅਦ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ ਦਸੂਹੇ ਦੇ ਨੇ ਜਿਹੜਾ 20 ਫੁੱਟ ਦਾ ਫਲੈਕਸ ਆ, 20 ਬਾਈ 4 ਦਾ ਜਿਹੜਾ ਫਲੈਕਸ ਸੀ ਵੱਡਾ, ਜਿਹੜਾ ਗੁਰੂ ਰਵਿਦਾਸ ਮਹਾਰਾਜ ਭਵਨ ਦੇ ਨਾਂ ਦੇ ਉੱਪਰ ਲਾਇਆ ਗਿਆ, ਉਹ ਵੀ ਜਿਹੜਾ ਇੱਕ ਮਹੀਨਾ ਲੱਗਣ ਤੋਂ ਬਾਅਦ ਇਸ ਰਤਨ ਚੰਦ ਨੇ, ਉਹਦੇ ਪਰਿਵਾਰ ਨੇ ਜਾਣ ਬੁੱਝ ਕੇ ਜਿਹੜਾ ਉਹ ਵੀ ਜਿਹੜਾ ਫਲੈਕਸ ਆ ਪਾੜ ਦਿੱਤਾ ਗਿਆ, ਪਰ ਉਹਦੇ ਉੱਪਰ ਵੀ ਜਿਹੜੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਤੇ ਸਾਡੇ ਸਾਥੀਆਂ ਨੇ ਜਦੋਂ ਉੱਥੇ ਗਏ ਆ, ਉਹ ਵੀ ਜਿਹੜੇ ਮੈਂਬਰ ਸੀਗੇ ਉੱਥੇ ਗੁਰੂ ਘਰ ਦੇ, ਤੋਂ ਉਹਨਾਂ ਨਾਲ ਵੀ ਜਿਹੜੇ ਨਿਹੰਗ ਜਿਹੜੇ ਉਹਨਾਂ ਨੇ ਬਿਠਾਏ ਆ ਨਾਲ, ਉਹਨਾਂ ਨਾਲ ਹੱਥੋਂ ਪਾਈ ਕੀਤੀ, ਉਹਦੀ ਵੀ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ ਗਈ। ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਸਾਡਾ ਗੁਰੂ ਘਰ, ਸਾਡੇ ਪਿਤਾ, ਉਹਨੂੰ ਆਪਾਂ ਸਨਮਾਨ ਦੇ ਨਾਲ ਜੇ ਸਤਿਗੁਰ ਨਹੀਂ ਕਵਾਂਗੇ ਤਾਂ ਹੋਰ ਕੌਣ ਕਵੇਗਾ? ਸੋ ਇਹ ਜਿਹੜੇ ਅਨਸਰ ਆ, ਇਹਨਾਂ ਨੇ ਰਵਿਦਾਸੀਆ ਸਮਾਜ ਦੇ ਪੈਸੇ ਖਾ ਕੇ ਸਭ ਕੁਝ ਕਰਕੇ ਇਹ ਅੱਜ ਮਨੋਪਲੀ ਬਣਾ ਕੇ ਬੈਠੇ ਆ। ਸੋ ਉੱਥੇ ਦੇ ਪ੍ਰਸ਼ਾਸਨ ਅਤੇ ਐਮਐਲਏ ਦਸੂਹਾ, ਸਾਨੂੰ ਸੁਣਨ ਨੂੰ ਮਿਲਿਆ ਵੀ ਜਿਹੜਾ ਰਤਨ ਚੰਦ ਆ, ਡੇਲੀ ਜਿਹੜਾ ਆ ਉਹ ਐਮਐਲਏ ਦਫ਼ਤਰ ਵਿੱਚ ਬੈਠਾ ਰਹਿੰਦਾ। ਸੋ ਸਾਨੂੰ ਕਿਸੇ ਸਰਕਾਰ ਦੇ ਨਾਲ ਨਹੀਂ, ਅਸੀਂ ਤਾਂ ਆਪਣੇ ਮਿਸ਼ਨ ਦੇ ਨਾਲ ਅਤੇ ਗੁਰੂ ਰਵਿਦਾਸ ਮਹਾਰਾਜ ਦੇ ਮਿਸ਼ਨ ਦੇ ਨਾਲ ਹੈ। ਅਸੀਂ ਜਿਹੜੀ ਗੱਲ ਕਰਦੇ ਆ ਉਹ ਸੱਚ ਹੀ ਆ ਵੀ ਅਸੀਂ ਤਾਂ ਆਪਣੇ ਰਹਿਬਰਾਂ ਦਾ ਜਿਹੜਾ ਨਾਮ ਹੈ ਸਤਿਕਾਰ ਨਾਲ ਲਿਖਣਾ। ਜੇਕਰ ਪੁਲਿਸ ਪ੍ਰਸ਼ਾਸਨ ਨੇ ਇਤਨੀ ਗੰਭੀਰਤਾ ਨਾਲ ਮਸਲਾ ਸਾਡਾ ਹੱਲ ਨਾ ਕਰਾਇਆ, ਅਸੀਂ ਤਾਂ ਬਾਰ-ਬਾਰ ਮੰਗ ਪੱਤਰ ਵੀ ਦੇ ਚੁੱਕੇ ਹਾਂ, ਸਾਰਾ ਕੁਝ ਕਰ ਚੁੱਕੇ ਹਾਂ, ਪਰ ਡੀਐਸਪੀ ਦਸੂਹਾ ਅਤਰੀ ਸਾਹਿਬ ਜੋ ਵੀ ਸਾਡੇ ਸਮਾਜ ਦੇ ਹਨ, ਪਰ ਉਹਨਾਂ ਦਾ ਫਰਜ਼ ਬਣਦਾ ਸੀ ਵੀ ਉਹ ਵੀ ਜਿਹੜੇ ਨਾਮ ਲਿਖਿਆ ਉਹ ਵੀ ਸਤਿਗੁਰਾਂ ਦਾ ਹੀ ਆ, ਉਹ ਵੀ ਸਤਿਗੁਰਾਂ ਨੂੰ ਮੰਨਣ ਵਾਲੇ ਆ। ਉਹਨਾਂ ਨੂੰ ਖੁਦ ਜਿਹੜਾ ਆ ਉੱਥੇ ਇੰਟਰਫੇਅਰ ਕਰਕੇ ਜਿਹੜਾ ਇੱਕ ਬੰਦਾ, ਦੇਖੋ ਦਸੂਹਾ ਹਲਕਾ ਇੱਕ ਪਾਸੇ ਤਾਂ ਇੱਕ ਰਤਨ ਚੰਦ ਇੱਕ ਪਾਸੇ। ਸੋ ਸਾਰੇ ਮੈਂ ਰਵਿਦਾਸੀਆ ਸਮਾਜ ਨੂੰ, ਦਸੂਹੇ ਵਾਸੀਆਂ ਨੂੰ, ਜਿੰਨੇ ਪਿੰਡਾਂ ਦੇ ਲੋਕ ਆ, ਆਪਣੀ ਮਾਰਕੀਟ ਕਮੇਟੀ ਦੇ ਜਿੰਨੇ ਵੀ ਮੈਂਬਰ ਹਨ, ਉਹ ਸਾਰਿਆਂ ਨੂੰ ਕਹਿੰਦਾ ਵੀ ਹੁਣ ਜਿਹੜਾ ਅਸੀਂ ਬੁੱਧਵਾਰ ਨੂੰ ਜਿਹੜਾ 29 ਤਰੀਕ ਨੂੰ ਜਿਹੜਾ ਆ ਉਹ ਭਵਨ ਦੇ ਉੱਪਰ ਸਾਰੇ ਸਾਥੀ ਪਹੁੰਚੋ। ਅਗਰ ਜੇਕਰ ਉੱਥੇ ਦੁਬਾਰਾ ਜਿਹੜਾ ਉਹ ਬੋਰਡ ਆ ਸਾਡਾ ਨਾ ਲਾਇਆ ਗਿਆ ਅਤੇ ਰਤਨ ਚੰਦ ਉਸ ਕਮੇਟੀ ਚੋਂ ਬਾਹਰ ਨਾ ਕੱਢਿਆ ਗਿਆ, ਤਾਂ ਵੱਡੇ ਪੱਧਰ ਤੇ ਉਸੇ ਦਿਨ ਜਿਹੜਾ 29 ਤਰੀਕ ਨੂੰ ਜਿਹੜਾ ਥਾਣਾ ਜਿਹੜਾ ਦਸੂਹੇ ਦਾ, ਉਹ ਆਪਾਂ ਸਾਰੇ ਗੁਰੂ ਰਵਿਦਾਸ ਟਾਇਗਰ ਫੋਰਸ ਅਤੇ ਸਮੁੱਚੀਆਂ ਜਥੇਬੰਦੀਆਂ ਅਤੇ ਸਮੁੱਚੇ ਸੰਤ ਸਮਾਜ ਅਤੇ ਦਸੂਹੇ ਦੇ ਪਿੰਡਾਂ ਦੇ, ਸ਼ਹਿਰਾਂ ਦੇ, ਕਸਬੇ ਦੇ ਹਰ ਇੱਕ ਨੂੰ ਮੈਂ ਬੇਨਤੀ ਕਰਦਾ, ਜਿਹੜਾ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਆ, ਭਗਵਾਨ ਵਾਲਮੀਕਿ ਮਹਾਰਾਜ ਨੂੰ ਮੰਨਣ ਵਾਲੇ ਆ ਅਤੇ ਜਿਹੜੇ ਲੋਕ ਜਿਹੜੇ ਆ ਇਸ ਮਾੜੇ ਅਨਸਰ ਦਾ ਸਾਥ ਦਿੰਦੇ ਆ, ਉਹਨਾਂ ਨੂੰ ਵੀ ਕਹਿੰਦੇ ਆ ਵੀ ਸੱਚ ਤੇ ਆਪਾਂ ਖੜੀਏ। ਸੋ ਸਾਰੇ ਸਾਥੀ ਜਿਹੜਾ 29 ਤਰੀਕ ਨੂੰ ਬੁੱਧਵਾਰ ਨੂੰ ਸਮਾਂ 4 ਵਜੇ ਉੱਥੇ ਜਿਹੜਾ ਸਾਰੇ ਸਾਥੀ ਪਹੁੰਚੋ, ਤਾਂ ਜੋ ਆਪਾਂ ਆਪਣੇ ਰਹਿਬਰਾਂ ਦੇ ਸਨਮਾਨ ਦੇ ਵਿੱਚ ਦੁਬਾਰਾ ਉਹ ਚੀਜ਼ ਨੂੰ ਬਹਾਲ ਕਰਾ ਸਕੀਏ ਅਤੇ ਇਸ ਉੱਪਰ ਕਾਰਵਾਈ ਜਿਹੜੀ ਕਾਨੂੰਨੀ ਕਾਰਵਾਈ ਰਤਨ ਚੰਦ ਦੇ ਇਸ ਦੇ ਪਰਿਵਾਰ ਦੇ ਉੱਪਰ ਕਰ ਸਕੀਏ। ਸੋ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ, ਸਾਰੇ ਸਾਥੀ ਉਦਣ 4 ਵਜੇ ਜਿਹੜਾ 29 ਤਰੀਕ ਨੂੰ ਬੁੱਧਵਾਰ ਨੂੰ ਸਾਰੇ ਸਾਥੀ ਪਹੁੰਚੋ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।